ਜੀ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਨਿਊ ਤਰੀਕੇ ਨਾਲ ਟਰੇਸ ਬਣਾਉਣੀ ਲੈ ਕੇ ਆਈ ਹਾਂ। ਇਹ ਦੇਖੋ ਜੀ, ਆਪਣੇ ਕੋਲ ਟਰੇਸ ਪੇਪਰ ਹੈ, ਇਹ ਆਮ ਹੀ ਬੁੱਕ ਸ਼ੋਪ ਵਗੈਰਾ ਤੋਂ ਮਿਲ ਜਾਂਦਾ ਗਾ। ਤੇ ਆਹ ਨਾ ਮੈਂ ਪਹਿਲਾਂ ਬਣਾਇਆ ਸੀਗਾ, ਹੁਣ ਦੇਖੋ ਇਦਾਂ ਦਾ ਨਾ ਇੱਕ ਆਪਾਂ ਬਣਾ ਲੈਣਾ, ਠੀਕ ਆ। ਜਿਵੇਂ ਆਪਾਂ ਕੋਈ ਵੀ ਆਪਣਾ ਡਿਜ਼ਾਈਨ ਵਗੈਰਾ ਸੂਟ ਤੇ ਕਰਨਾ ਤਾਂ ਉਹ ਆਪਾਂ ਘਰ ਵਿੱਚ ਹੀ ਕਿਸੇ ਪੇਪਰ ਤੇ ਬਣਾ ਲੈਣਾ, ਠੀਕ ਆ। ਜੇ ਤੁਹਾਡੇ ਕੋਲ ਟਰੇਸ ਦੂਸਰਾ ਨਹੀਂ ਹੈਗਾ ਜਿਹਦੇ ਤੇ ਆਪਾਂ ਟਰੇਸ ਕਰਦੇ ਹੁੰਦੇ ਆ ਪੇਪਰ, ਤਾਂ ਤੁਸੀਂ ਇਦਾਂ ਦੇ ਕਾਗਜ਼ ਤੇ ਬਣਾ ਲੈਣਾ, ਘਰ ਵਿੱਚ ਨਾਰਮਲ ਕਾਪੀ ਦਾ ਪੇਜ ਲੈ ਲੈਣਾ, ਠੀਕ ਆ ਜੀ। ਉਹ ਤੇ ਆਪਾਂ ਇਦਾਂ ਬਣਾ ਲੈਣਾ ਆਪਣਾ, ਹੈ ਨਾ, ਡਿਜ਼ਾਈਨ ਵਗੈਰਾ। ਤੇ ਫਿਰ ਹੁਣ ਆਪਾਂ ਇਹ ਡਿਜ਼ਾਈਨ ਨੂੰ ਇੱਕ ਵਾਰੀ ਆਪਾਂ ਜੇ ਇਹ ਤੇ ਆਏ, ਹੁਣ ਦੇਖੋ ਐਂ ਬਣਾ ਲਾਂਗੇ ਸਾਰੇ, ਹੈ ਨਾ। ਫਿਰ ਜਿਹੜੇ ਸੇਮ ਵਰਕ ਆਪਾਂ ਇੱਕ ਸਮਝ ਲਓ ਘੇਰੇ ਤੇ ਕਰਿਆ ਤਾਂ ਦੂਸਰੇ ਪਾਸੇ ਵੀ ਕਰਨਾ ਆਪਾਂ ਚਾਕ ਤੇ, ਤਾਂ ਉਹ ਸੇਮ ਨਹੀਂ ਹੁੰਦਾ, ਕਿਉਂਕਿ ਆਪਣੇ ਸਟਾਰ ਵਗੈਰਾ ਨੇ ਜਿਹੜੇ ਉਹ ਵੱਡੇ ਛੋਟੇ ਪੈ ਜਾਂਦੇ ਆ। ਤੇ ਉਹਦੇ ਲਈ ਆਪਾਂ ਕੀ ਕਰਨਾ, ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ। ਸਭ ਤੋਂ ਪਹਿਲਾਂ ਜਿਹੜਾ ਆਹ ਲਿਆ ਮੈਂ ਟਰੇਸ ਪੇਪਰ, ਇਹ ਆਮ ਹੀ ਨਾਰਮਲ ਬੁੱਕ ਸ਼ੋਪ ਤੋਂ ਮਿਲ ਜਾਂਦਾ ਬਹੁਤ ਸਸਤੇ ਰੁਪਏ 'ਚ, ਤੇ ਇਹ 10 ਕੁ ਰੁਪਏ ਦਾ ਮਿਲ ਜਾਂਦਾ ਤਕਰੀਬਨ ਇੰਨਾ ਕੁ। ਊਂ ਇਹ ਵੱਡਾ ਹੁੰਦਾ, ਤੁਸੀਂ ਕੱਟ ਕੇ ਛੋਟਾ ਕਰ ਲਿਓ। ਤੇ ਇੱਦਾਂ ਹੁਣ ਦੇਖੋ ਆਪਾਂ ਰੱਖ ਲਿਆ, ਹੈ ਨਾ, ਰੱਖ ਕੇ ਤੇ ਜਿਹੜਾ ਆਪਾਂ ਡਿਜ਼ਾਈਨ ਵਗੈਰਾ ਬਣਾਉਣਾ, ਹੁਣ ਨੀਚੋਂ ਆਪਾਂ ਇਸ ਤਰ੍ਹਾਂ ਦੇਖ ਲੈਣਾ ਵੀ ਮੇਰਾ ਡਿਜ਼ਾਈਨ ਵਗੈਰਾ ਸੇਮ ਸਿੱਧਾ ਬਣੇ, ਵੀ ਇੱਧਰੋਂ ਮਿਣ ਲਿਓ ਵੀ ਇੰਨਾ ਮੈਂ ਰੱਖਿਆ ਆਪਣਾ ਚਾਕ ਵਗੈਰਾ, ਠੀਕ ਹੈ। ਜਿੰਨਾ ਚਾਕ ਰੱਖਿਆ ਉਹ ਮਿਣ ਲੈਣਾ ਆਪਾਂ। ਤੇ ਫਿਰ ਆਪਾਂ ਇਹਨੂੰ ਉੱਪਰ ਰੱਖ ਕੇ ਮੈਂ ਤੁਹਾਨੂੰ ਵੈਸੇ ਬਣਾ ਕੇ ਦਿਖਾਉਂਦੀ ਹਾਂ, ਤੁਸੀਂ ਜਾਣੀ ਤੁਹਾਨੂੰ ਮੈਂ ਦੱਸਦੀ ਹਾਂ। ਇੱਦਾਂ ਨਾ ਤੁਸੀਂ ਆਪਦਾ ਚਾਕ ਵਗੈਰਾ ਘੇਰੇ ਦਾ ਮੈਜ਼ਰਮੈਂਟ ਪੂਰਾ ਕਰ ਲੈਣਾ ਗਾ, ਤੇ ਇੱਦਾਂ ਰੱਖ ਕੇ ਉੱਪਰ ਤੁਸੀਂ ਨਾ ਇੱਦਾਂ ਟਰੇਸ ਬਣਾ ਦੇਣਾ, ਠੀਕ ਹੈ ਜੀ। ਦੇਖੋ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ, ਇਹ ਦੋ ਆਏ ਨਾ, ਹੌਲੀ ਹੌਲੀ ਤੁਸੀਂ ਇੱਦਾਂ ਇਹਨੂੰ ਪ੍ਰੋਪਰ ਲੀਕ ਦੇਣਾ ਗਾ, ਸਾਰੇ ਨੂੰ ਲੀਕਣਾ ਗਾ, ਫੇਰ ਹੀ ਆਪਣਾ ਜੀ ਇਹ ਵਧੀਆ ਬਣੂਗਾ। ਮੇਰਾ ਥੋੜ੍ਹਾ ਜਿਹਾ ਇੱਕ ਦੋ ਵਾਰੀ ਇਹਦੇ ਉੱਪਰ ਦੀ ਬਣਾਇਆ ਹੋਇਆ ਕਰਕੇ ਮੇਰਾ ਥੋੜ੍ਹਾ ਜਿਹਾ ਫਟਿਆ ਗਿਆ ਪਿਆ, ਅਦਰਵਾਈਜ਼ ਇਹ ਨਹੀਂ ਫਟਦਾ ਜੀ। ਹੁਣ ਆਹ ਸਟਾਰ ਬਣਾਵਾਂਗੇ ਆਪਾਂ, ਠੀਕ ਹੈ। ਬਹੁਤ ਛੇਤੀ ਬਣ ਜਾਂਦਾ ਗਾ ਤੇ ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਇਹਨੂੰ ਬਣਾ ਕੇ ਰੈਡੀ ਕਰ ਲੈਂਦੇ ਹਾਂ, ਠੀਕ ਹੈ ਜੀ। ਨਾਲੇ ਜਿਹੜਾ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਹੁਣ ਆਹ ਦੇਖੋ, ਆਹ ਆਪਾਂ ਨਾ ਇੱਦਾਂ ਪਾਈਆਂ ਨੇ। ਹੁਣ ਦੇਖੋ ਇਹ ਜੇ ਆਪਾਂ ਊਂ ਪਾਉਂਦੇ ਆ ਨਾ, ਇਹ ਆਪਾਂ ਤੋਂ ਕੋਈ ਛੋਟੀ ਪੈ ਜਾਂਦੀ ਆ, ਕੋਈ ਵੱਡੀ ਪੈ ਜਾਂਦੀ ਆ। ਇੱਦਾਂ ਫਿਰ ਆਪਾਂ ਸਹੀ ਪੈ ਜਾਂਦੀਆਂ ਨੇ, ਨਾ ਤਾਂ ਕੋਈ ਪੱਤੀ ਛੋਟੀ ਵੱਡੀ ਪੈਂਦੀ ਆ। ਹੁਣ ਜਿਹੜੀਆਂ ਮੇਰੇ ਭੈਣਾਂ ਬਿਲਕੁਲ ਨਵੀਆਂ ਨੇ, ਉਹ ਵੀ ਇਹ ਬਿਲਕੁਲ ਹੀ ਬਹੁਤ ਘੱਟ ਸਮੇਂ ਦੇ ਵਿੱਚ ਟਰੇਸ ਬਣਾ ਸਕਦੀਆਂ ਨੇ, ਠੀਕ ਹੈ ਜੀ। ਇੱਦਾਂ ਸਿੱਧਾ ਹੀ ਬਸ ਆਪਾਂ ਟਰੇਸ ਪੇਪਰ ਤੇ ਨੀਚੇ ਰੱਖ ਕੇ, ਉੱਪਰ ਆਪਾਂ ਨੀਚੇ ਫੈਬਰਿਕ ਰੱਖ ਕੇ, ਉੱਪਰ ਟਰੇਸ ਪੇਪਰ ਰੱਖ ਕੇ, ਉੱਪਰ ਜਿਹੜਾ ਆਪਣਾ ਡਿਜ਼ਾਈਨ ਵਗੈਰਾ ਬਣਾਉਣਾ ਗਾ ਉਹ ਰੱਖ ਕੇ ਇੱਦਾਂ ਆਪਾਂ ਪ੍ਰੋਪਰ ਸਾਰਾ ਲੀਕ ਦੇਣਾ, ਠੀਕ ਆ ਜੀ। ਜਦੋਂ ਲੀਕ ਤਾਂ ਫਿਰ ਆਪਾਂ ਇਹਨੂੰ ਜਦੋਂ ਐਂ ਚੱਕਾਂਗੇ, ਥੋੜ੍ਹਾ ਜਿਹਾ ਲਾਈਟ ਹੋਊਗਾ, ਜਿਵੇਂ ਆਪਣੇ ਫੈਬਰਿਕ ਉੱਤੇ ਇਹ ਨਾ ਥੋੜ੍ਹਾ ਜਿਹਾ ਲਾਈਟ ਦਿਖੂਗਾ। ਇਹਨੂੰ ਨਾ ਆਪਾਂ ਜਿਵੇਂ ਆਪਣੇ ਕਿਸੇ ਵੀ ਪੈਨਸਲ ਵਗੈਰਾ ਨਾਲ ਜਾਂ ਫਿਰ ਆਪਣੇ ਚੌਕ ਵਗੈਰਾ ਨਹੀਂ ਹੁੰਦੇ ਸੂਟ ਦੇ, ਉਹਦੇ ਨਾਲ ਥੋੜ੍ਹਾ ਜਿਹਾ ਇਹਨੂੰ ਤੁਸੀਂ ਡਾਰਕ ਕਰ ਲਿਓ। ਮੈਂ ਥੋੜ੍ਹਾ ਥੋੜ੍ਹਾ ਤੁਹਾਨੂੰ ਡਾਰਕ ਕਰਕੇ ਦਿਖਾਉਂਦੀ ਆ। ਇਹ ਥੋੜ੍ਹਾ ਜਿਹਾ ਲਾਈਟ ਆ, ਸ਼ਾਇਦ ਤੁਹਾਨੂੰ ਚਾਨਣ 'ਚ ਨਹੀਂ ਦਿਖ ਰਿਹਾ ਉਹ, ਮੈਂ ਤੁਹਾਨੂੰ ਲਵੇ ਕਰਕੇ ਦਿਖਾ ਦਿੰਦੀ ਆ। ਉਹ ਤਾਂ ਮੈਨੂੰ ਦਿਖ ਰਿਹਾ ਹੈ। ਯਾਨੀ ਇਹ ਆ ਵੀ ਇਹ ਰੇਜ਼ ਨਹੀਂ ਹੁੰਦਾ ਹੈਗਾ ਜਦੋਂ ਆਪਾਂ ਇੱਦਾਂ ਬਣਾਉਂਦੇ ਆ, ਅਤੇ ਬਾਅਦ 'ਚ ਜਦੋਂ ਕੱਪੜਾ ਵਾਸ਼ ਵਗੈਰਾ ਆਪਾਂ ਕਰਦੇ ਹਾਂ, ਇਹ ਐਟੋਮੈਟਿਕ ਆਪਣਾ ਰੇਜ਼ ਹੋ ਜਾਂਦਾ ਗਾ। ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ ਵੀ ਹਾਂ ਵੀ ਇਹ ਰੇਜ਼ ਨਹੀਂ ਹੁੰਦਾ ਜਾਂ ਲਹਿੰਦਾ ਨਹੀਂ ਹੈਗਾ। ਯਾਨੀ ਇੱਦਾਂ ਤਾਂ ਮੈਂ ਤੁਹਾਨੂੰ ਵੈਸੇ ਹੀ ਬਣਾ ਕੇ ਦਿਖਾਇਆ, ਵੈਸੇ ਤੁਸੀਂ ਮੇਜਰਮੈਂਟ ਕਰਕੇ ਪ੍ਰੋਪਰ ਤਰੀਕੇ ਨਾਲ ਬਣਾ ਸਕਦੇ ਹੋ। ਆਹ ਜਿਵੇਂ ਆਹ ਹੁਣ ਬਣਾਈਆਂ ਡੰਡੀਆਂ, ਇਹ ਆਪਣੀ ਕੋਈ ਛੋਟੀ ਬਣ ਜਾਂਦੀ ਹੈ, ਕੋਈ ਵੱਡੀ ਬਣ ਜਾਂਦੀ ਆ। ਜੇਕਰ ਇੱਦਾਂ ਆਪਾਂ ਬਣਾਵਾਂਗੇ, ਇਹ ਦੇਖੋ ਲਵੇ ਤੋਂ ਦੇਖੋ ਨਾ, ਤੁਹਾਨੂੰ ਦਿਖ ਰਿਹਾ ਹੈਗਾ, ਦੇਖੋ ਆਹ ਦੇਖੋ, ਇਹ ਪ੍ਰੋਪਰ ਦਿਖ ਰਿਹਾ ਹੈਗਾ। ਇਹ ਨਾ ਥੋੜ੍ਹਾ ਜਿਹਾ ਦੂਰ ਕਰਕੇ ਨਹੀਂ ਦਿਖ ਰਿਹਾ ਸੀ। ਮੈਂ ਤੁਹਾਨੂੰ ਵੈਸੇ ਹੀ ਬਣਾ ਕੇ ਦਿਖਾਇਆ ਹੈਗਾ। ਤੁਸੀਂ ਇੱਦਾਂ ਦਾ ਨਾ ਬਣਾ ਕੇ ਆਪਣਾ ਸੂਟ ਜਿਹੜਾ ਉਹ ਰੈਡੀ ਕਰ ਸਕਦੇ ਹੋ ਅਤੇ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਿਲਕੁਲ ਵੀ ਨਹੀਂ ਟਰੇਸ ਬਣਾਉਣੀ ਆਉਂਦੀ, ਉਹ ਇੱਦਾਂ ਟਰੇਸ ਬਣਾ ਸਕਦੀਆਂ ਨੇ। ਇੱਦਾਂ ਹੈ ਨਾ ਟਰੇਸ ਪੇਪਰ ਲਿਆ ਕੇ ਘਰ ਵਿੱਚ ਹੀ ਹੈ ਨਾ, ਜਿਵੇਂ ਹੁਣ ਇੱਕ ਆਪਾਂ ਚਾਕ ਆਪਣਾ ਸੂਟ ਦਾ ਇੱਧਰਲੀ ਸਾਈਡ ਚਾਕ 'ਤੇ ਆਪਾਂ ਆਹ ਡਿਜ਼ਾਈਨ ਬਣਾਇਆ, ਠੀਕ ਆ ਜੀ। ਹੁਣ ਇਹ ਦੇਖੋ, ਇਹ ਦੂਸਰੀ ਸਾਈਡ ਬਣ ਰਹੀ ਆ। ਇੱਕ ਸਾਈਡ ਤਾਂ ਹੁਣ ਆਪਾਂ ਆਹ ਬਣਾ ਲਿਆ ਹੈ ਨਾ, ਦੇਖੋ ਆਹ ਅੰਬੀ ਵਗੈਰਾ ਪੈ ਗਈ, ਦੇਖੋ ਆਹ ਅੰਬੀ ਵਗੈਰਾ ਪੈ ਗਈ ਨਾ। ਜਦੋਂ ਇਹ ਅੰਬੀ ਪੈ ਗਈ, ਹੁਣ ਇੱਕ ਸਾਈਡ ਆਹ ਬਣ ਗਿਆ ਹੈ ਨਾ ਨੀਚੇ ਨੂੰ, ਹੈ ਨਾ। ਹੁਣ ਆਪਣਾ ਦੂਸਰੀ ਸਾਈਡ ਕਿਵੇਂ ਬਣੂ? ਦੂਸਰੀ ਸਾਈਡ ਨਾ ਇਹਨੂੰ ਬਸ ਇੱਦਾਂ ਕਰ ਦੇਣਾ, ਦੂਸਰੇ ਪਾਸੇ ਨੂੰ ਕਰ ਦੇਣਾ। ਅੰਬੀ ਆਪਾਂ ਨੀਚੇ ਰੱਖੀ ਆ ਪਹਿਲਾਂ ਵੀ, ਹੈ ਨਾ। ਹੁਣ ਜਦੋਂ ਦੂਸਰੇ ਪਾਸੇ ਨੂੰ ਕਰਾਂਗੇ ਤਾਂ ਇਹਨੂੰ ਉਲਟ ਕਰਕੇ ਇੱਕ ਸਾਈਡ 'ਤੇ ਇੱਧਰਲੀ ਸਾਈਡ ਵਾਲਾ ਜਿਹੜਾ ਚਾਕ ਆ ਦੇਖੋ, ਉਹਨੂੰ ਆਪਾਂ ਆਹ ਬਣਾ ਲਿਆ, ਹੈ ਨਾ। ਹੁਣ ਆਪਾਂ ਦੂਸਰੇ ਘੇਰੇ ਦੂਸਰੇ ਸਾਈਡ ਵਾਲੇ ਜਦੋਂ ਚਾਕ ਬਣਾਉਣਾ ਤਾਂ ਇਹਨੂੰ ਹੈ ਨਾ ਆਪਾਂ ਆਪਣੇ ਜਿਹੜਾ ਇਹ ਡਿਜ਼ਾਈਨ ਹੈ ਇਹਨੂੰ ਉਲਟ ਕਰ ਦੇਣਾ, ਅਤੇ ਜਿਹੜੀ ਸਾਈਡ ਆ ਡੰਡੀ ਬਾਹਰਲੀ ਸਾਈਡ ਆਊ, ਇਹ ਬਾਹਰਲੀ ਸਾਈਡ ਹੀ ਆਊ ਦੂਸਰੀ ਦੀ ਵੀ, ਅਤੇ ਜਿਹੜੀ ਦੀ ਇੱਧਰ ਇੱਦਾਂ ਆਊਗੀ ਉਹ ਇੱਦਾਂ ਹੀ ਆਊਗੀ। ਜਿਵੇਂ ਇੱਧਰ ਇੱਕ ਆਊਗੀ ਤਾਂ ਹੁਣ ਦੇਖੋ ਆਹ ਇੱਧਰਲੀ ਸਾਈਡ ਇੱਕ ਆ। ਜੇ ਨਾ ਆਪਾਂ ਇਹਨੂੰ ਹੈ ਨਾ ਇੱਦਾਂ ਹੀ ਦੂਜੇ ਪਾਸੇ ਧਰ ਦਾਂਗੇ ਤਾਂ ਜਿਹੜੀ ਇੱਕ ਡੰਡੀ ਆ, ਇਹ ਚਾਕ ਜਿੱਧਰੋਂ ਆਪਾਂ ਕਮੀਜ਼ ਦਾ ਮੋੜਦੇ ਆ ਉੱਧਰ ਨਹੀਂ ਆਊਗੀ, ਇਹ ਦੂਸਰੇ ਪਾਸੇ ਚਲੀ ਜਾਊਗੀ। ਇਸ ਲਈ ਕੋਸ਼ਿਸ਼ ਕਰਿਓ ਵੀ ਜਦੋਂ ਹੁਣ ਆਪਾਂ ਆਹ ਦੇਖੋ, ਆਹ ਆਪਾਂ ਇੱਦਾਂ ਟਰੇਸ ਬਣਾ ਲਈ ਨਾ ਇੱਦਾਂ ਰੱਖ ਕੇ, ਅਤੇ ਜਦੋਂ ਆਪਾਂ ਦੂਸਰੇ ਪਾਸੇ ਘੇਰੇ 'ਤੇ ਬਣਾਉਣੀ ਆ ਤਾਂ ਇਹਨੂੰ ਆਪਾਂ ਉਲਟ ਕਰ ਦੇਣਾ, ਠੀਕ ਹੈ ਜੀ।
ਉਲਟ ਕਰ ਦੇਣਾ ਤੇ ਆਪਣਾ ਪ੍ਰੋਪਰ ਸਹੀ ਬਣ ਕੇ, ਮੈਂ ਤੁਹਾਨੂੰ ਦੱਸਦੀ ਹਾਂ ਮਾੜਾ ਜਿਹਾ, ਤੁਹਾਨੂੰ ਸਮਝਾਉਣੀ ਆ 2 ਮਿੰਟ। ਹੁਣ ਇਹ ਦੇਖੋ, ਇਹ ਮੈਂ ਨਾ ਇੱਕ ਕਮੀਜ਼ ਲੈ ਲਿਆ, ਠੀਕ ਹੈ, ਘੇਰਾ ਵੈਸੇ ਤੁਹਾਨੂੰ ਦੱਸਣ ਵਾਸਤੇ। ਹੁਣ ਦੇਖੋ, ਆਪਾਂ ਆਹ ਚੀਜ਼ ਤੇ ਬਣਾ ਲਈ ਤਾਂ ਆਹ ਦੋ ਡੰਡੀਆਂ ਆਪਣੀਆਂ ਇੱਧਰ ਆ ਗਈਆਂ ਤੇ ਇੱਕ ਡੰਡੀ ਇੱਧਰ ਚਲੀ ਗਈ ਤੇ ਆਹ ਡੰਡੀ ਜਿਹੜੀ ਆਪਣੀ ਬਾਹਰ ਆ ਗਈ ਤੇ ਸਟਾਰ ਆਪਣਾ ਨੀਚੇ ਨੂੰ ਆ ਗਿਆ ਤੇ ਆਹ ਆ ਗਿਆ ਤੇ ਆਹ ਅੰਬੀ ਚਲੀ ਗਈ। ਹੁਣ ਇਸ ਨੂੰ ਦੋ ਅੰਬੀਆਂ ਬਾਹਰ, ਦੋ ਡੰਡੀਆਂ ਨੇ ਜਿਹੜੀਆਂ ਬਾਹਰਲੀ ਸਾਈਡ ਹੋ ਗਈਆਂ ਇੱਧਰ ਨੂੰ, ਹਨਾ, ਤੇ ਆਹ ਇੱਧਰ ਨੂੰ ਮੁੜ ਜੂ ਆਪਣਾ, ਹਨਾ, ਘੇਰਾ। ਹੁਣ ਜੇ ਆਪਾਂ ਇੱਧਰ ਇਹਨੂੰ ਸੇਮ ਬਣਾਵਾਂਗੇ ਤਾਂ ਇਹ ਇੱਧਰਲੀ ਸਾਈਡ ਚਲੀ ਜਾਊ। ਆਪਾਂ ਇਹਨੂੰ ਇੱਧਰ ਨਹੀਂ ਰੱਖਣਾ, ਆਪਾਂ ਇੱਧਰ ਸਿਰਫ ਜਿਵੇਂ ਇੱਧਰ ਦੇਖੋ, ਇੱਧਰ ਇੱਕ ਰੱਖੀ ਆ ਨਾ ਆਪਾਂ, ਹੁਣ ਇਹਨੂੰ ਵੀ ਆਪਾਂ ਉਲਟ ਕਰ ਦੇਣਾ। ਇੱਦਾਂ ਜਦੋਂ ਉਲਟ ਕਰਾਂਗੇ ਤਾਂ ਇਹ ਇੱਕ ਆ ਜਿਹੜੀ ਉਹ ਇੱਧਰਲੀ ਸਾਈਡ ਚਲੀ ਜਾਊ, ਜਿਹੜੀਆਂ ਦੋ ਨੇ ਉਹ ਬਾਹਰਲੀ ਸਾਈਡ, ਠੀਕ ਆ ਜੀ। ਬਸ ਇੰਨਾ ਹੀ ਧਿਆਨ ਰੱਖਿਓ ਵੀ ਜਦੋਂ ਆਪਾਂ ਟਰੇਸ ਕਰਨਾ ਤਾਂ ਜਿਹੜਾ ਆਹ ਇੱਕ ਵਾਲਾ, ਜਿਵੇਂ ਆਪਾਂ ਤੁਸੀਂ ਕੋਈ ਵੀ ਫਲਾਵਰ ਵਗੈਰਾ ਬਣਾਇਆ ਤਾਂ ਜਿਵੇਂ ਇੱਕ ਸਾਈਡ ਬਣਾਇਆ ਉਹਨੂੰ ਸਿੱਧਾ ਰੱਖ ਕੇ ਬਣਾ ਲਿਓ, ਤਾਂ ਜਦੋਂ ਦੂਸਰੇ ਪਾਸੇ ਬਣਾਉਣਾ ਤਾਂ ਉਹਨੂੰ ਪੁੱਠਾ ਕਰਕੇ ਬਣਾ ਲਿਓ, ਠੀਕ ਹੈ ਜੀ। ਮੈਨੂੰ ਆਸ ਆ ਕਿ ਤੁਹਾਨੂੰ ਸਮਝ ਜ਼ਰੂਰ ਆਇਆ ਹੋਊਗਾ। ਜੇਕਰ ਫੇਰ ਵੀ ਕੋਈ ਪ੍ਰੋਬਲਮ ਆ ਮਾੜੀ ਮੋਟੀ ਤਾਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਇੱਦਾਂ ਬਹੁਤ ਵਧੀਆ ਟਰੇਸ ਬਣ ਕੇ ਰੈਡੀ ਹੁੰਦੀ ਆ। ਤੁਸੀਂ ਘਰ ਵਿੱਚ ਹੀ ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਟਰੇਸ ਆ ਜਿਹੜੀ ਉਹ ਆਪਣੀ ਸੂਟ 'ਤੇ ਰੈਡੀ ਕਰ ਸਕਦੇ ਹੋ ਅਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਆ। ਹਾਂ, ਜੇਕਰ ਤੁਹਾਡਾ ਸੂਟ ਦਾ ਜਿਹੜਾ ਕਲਰ ਆ ਉਹ ਡਾਰਕ ਵਗੈਰਾ ਜਾਂ ਕੋਈ ਹੋਰ ਆ ਤਾਂ ਤੁਸੀਂ ਜਿਵੇਂ ਇਹਦੇ ਨਾਲ ਪਹਿਲਾਂ ਟਰੇਸ ਪੇਪਰ ਨਾਲ ਬਣਾ ਲਿਓ, ਠੀਕ ਹੈ ਜੀ। ਜਦੋਂ ਹਾਂਜੀ, ਇਹ ਮੋਬਾਇਲ ਵਗੈਰਾ 'ਚ ਘੱਟ ਸੋਹ ਹੋਊ, ਵੈਸੇ ਤੁਹਾਨੂੰ ਪ੍ਰੋਪਰ ਦਿਖੂਗੀ ਕਿਉਂਕਿ ਮੋਬਾਇਲ 'ਚ ਥੋੜ੍ਹੀ ਜਿਹੀ ਰੋਸ਼ਨੀ ਜਿਹੀ ਪੈਂਦੀ ਕਰਕੇ ਘੱਟ ਸੋਹ ਹੁੰਦੀ ਆ, ਅਦਰਵਾਈਜ਼ ਆਪਾਂ ਨੂੰ ਇਹ ਦਿਖਦਾ ਹੁੰਦਾ। ਜਦੋਂ ਇਹ ਆਪਾਂ ਨੂੰ ਤੁਸੀਂ ਟਰੇਸ ਬਣਾ ਲਈ, ਇਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਪੈਨ ਆਉਂਦੇ ਹੁੰਦੇ ਆ, ਉਹ ਹੀਟ ਨਾਲ ਜਿਵੇਂ ਪ੍ਰੈਸ ਵਗੈਰਾ ਨਾਲ ਰਿਮੂਵ ਹੋ ਜਾਂਦੇ ਆ ਜੀ। ਉਹਦੇ ਨਾਲ ਤੁਸੀਂ ਇਹਨੂੰ, ਉਹ ਐਮਾਜੋਨ ਵਗੈਰਾ ਤੋਂ ਸਪੈਸ਼ਲੀ ਮਿਲ ਜਾਂਦੇ ਆ, ਠੀਕ ਹੈ ਜੀ, ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ। ਅਤੇ ਉਹਦੇ ਨਾਲ ਤੁਸੀਂ ਇੱਦਾਂ ਬਣਾ ਸਕਦੇ ਹੋ, ਜਾਂ ਕਿਸੇ ਬੁੱਕ ਸ਼ੋਪ ਤੋਂ ਵੀ ਉਹ ਪੈਨ ਵਗੈਰਾ ਹੀਟ ਵਾਲੇ ਕਹਿ ਕੇ ਮਿਲ ਜਾਂਦੇ ਆ। ਐਮਬੋਡਰੀ ਵਰਕ ਜਿਹੜੀ ਹੀਟ ਆ, ਹੀਟ ਨਾਲ ਟਰੇਸ ਵਾਲੇ ਕਹਿ ਕੇ, ਹੀਟ ਰਿਮੂਵ ਪੈਨ ਕਹਿ ਕੇ ਮਿਲ ਜਾਂਦੇ ਆ ਜੀ, ਠੀਕ ਆ। ਅਤੇ ਤੁਸੀਂ ਇਹ ਨਾ ਇੱਦਾਂ ਬਣਾ ਕੇ ਬਾਅਦ ਵਿੱਚ ਉਹਦੇ ਨਾਲ ਵੀ ਇਹਨੂੰ, ਉਹ ਅਲੱਗ-ਅਲੱਗ ਕਲਰ ਦੇ ਹੁੰਦੇ ਆ, ਉਹਦੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਉਹ ਨਹੀਂ ਲੈ ਸਕਦੇ ਤਾਂ ਜਿਹੜੇ ਸੂਟਾਂ ਦੇ ਚੌਕ ਵਗੈਰਾ ਹੁੰਦੇ ਆ, ਜਿਹਦੇ ਨਾਲ ਆਪਾਂ ਮੈਜਰਮੈਂਟ ਕਰਦੇ ਹਾਂ, ਨਿਸ਼ਾਨੀਆਂ ਲਗਾਉਂਦੇ ਹਾਂ, ਉਹਦੇ ਨਾਲ ਵੀ ਤੁਸੀਂ ਇਹਨੂੰ ਜਿਹੜਾ ਡਾਰਕ, ਉਹ ਅਲੱਗ-ਅਲੱਗ ਕਲਰ ਦੇ ਹੁੰਦੇ ਆ ਨਾ, ਜਿਹੜਾ ਕਲਰ ਇਹਦੇ 'ਤੇ ਦਿਖੂਗਾ ਉਹਦੇ ਨਾਲ ਤੁਸੀਂ ਉਹਨੂੰ ਲੀਕ ਸਕਦੇ ਹੋ। ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਮੇਰੀ ਜਿਹੜੀ ਭੈਣ ਨੂੰ ਬਿਲਕੁਲ ਵੀ ਨਹੀਂ ਆਉਂਦੀ ਜੀ ਟਰੇਸ ਵਗੈਰਾ ਕਰਨੀ, ਉਹ ਵੀ ਬਣਾ ਸਕਦਾ। ਬਹੁਤ ਘੱਟ ਪੈਸੇ ਦੇ ਵਿੱਚ ਤੁਸੀਂ ਟਰੇਸ ਬਣਾ ਕੇ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਟਰੇਸ ਬਣਾ ਸਕਦੇ ਹੋ, ਜਿਵੇਂ ਤੁਸੀਂ ਜ਼ਰੂਰੀ ਨਹੀਂ ਹੈਗਾ ਇਹੀ ਬਣਾਉਣੀ ਆ, ਕੋਈ ਵੀ ਟਰੇਸ ਬਣਾ ਕੇ ਤੁਸੀਂ ਸੂਟ ਬਹੁਤ ਸੋਹਣਾ ਰੈਡੀ ਘਰ ਵਿੱਚ ਹੀ ਕਰ ਸਕਦੇ ਹੋ। ਇੱਕ ਵਾਰੀ ਮੇਰੇ ਕਹੇ ਤੋਂ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਅਤੇ ਨਾਲ ਹੀ ਸ਼ੇਅਰ ਜ਼ਰੂਰ ਕਰਿਆ ਕਰੋ। ਆਉਣ ਵਾਲੀ ਵੀਡੀਓ ਕਿਸ ਟੌਪਿਕ 'ਤੇ ਬਣਾਈਏ ਉਹ ਵੀ ਜ਼ਰੂਰ ਦੱਸਿਆ ਕਰੋ। ਜੇਕਰ ਕੁਛ ਨਹੀਂ ਸਮਝ ਆਉਂਦਾ ਤਾਂ ਕਮੈਂਟ ਕਰਕੇ ਵੀ ਪੁੱਛ ਲਿਆ ਕਰੋ ਜੀ।
ਅਗਲੀ ਵੀਡੀਓ ਦੇ ਨਾਲ ਮਿਲਦੇ ਆ ਤੁਹਾਡੇ ਨੂੰ, ਜਦ ਤਾਈਂ ਲਈ ਧੰਨਵਾਦ, ਰੱਬ ਰਾਖਾ ਜੀ।